ਇਸ ਵੀਡੀਓ ਦੇ ਵਿੱਚ ਅੱਜ ਤੁਹਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਹੋਊਗਾ, ਬਹੁਤ ਸਾਰੀ ਸਮੱਸਿਆਵਾਂ ਦਾ। ਸੋ ਸਭ ਤੋਂ ਵੱਡੀ ਜਿਹੜੀ ਸਮੱਸਿਆ ਬਹੁਤ ਸਾਰੇ ਵੀਰਾਂ ਭੈਣਾਂ ਨੂੰ ਆਉਂਦੀ ਆ, ਉਹ ਇਹ ਆ ਕਿ ਮਾਰਕੀਟ ਦੇ ਵਿੱਚ ਟ੍ਰੈਂਡ ਕੀ ਆ, ਸਪੋਰਟ ਰੈਜ਼ਿਸਟੈਂਸ ਕਿੱਥੇ ਕਿੱਥੇ ਪਲੇਸ ਕਰਨੇ ਆ, ਟ੍ਰੈਂਡ ਦਾ ਨਹੀਂ ਪਤਾ ਲੱਗਦਾ, ਸਪੋਰਟ ਰੈਜ਼ਿਸਟੈਂਸ ਦਾ ਨਹੀਂ ਪਤਾ ਲੱਗਦਾ। ਤੇ ਇਸ ਤੋਂ ਇਲਾਵਾ ਜਿਹੜੀ ਸਮੱਸਿਆ ਆਉਂਦੀ ਆ ਉਹ ਇਹ ਆ ਕਿ ਮਾਰਕੀਟ ਦੇ ਵਿੱਚ ਜਦੋਂ ਕੋਈ ਵੱਡਾ ਮੂਵ ਹੁੰਦਾ, ਤੁਸੀਂ ਦੇਖਦੇ ਰਹਿੰਦੇ ਹੋ ਕਿ ਵੱਡਾ ਮੂਵ ਆ ਗਿਆ, ਥੱਲੇ ਨੂੰ ਆ ਗਿਆ, ਉੱਤੇ ਨੂੰ ਆ ਗਿਆ, ਤੁਹਾਡੇ ਤੋਂ ਫੜਿਆ ਨਹੀਂ ਜਾਂਦਾ। ਉਸ ਤੋਂ ਬਾਅਦ ਆ ਵੱਡਾ ਮੂਵ ਨਿਕਲਣ ਤੋਂ ਬਾਅਦ ਤੁਸੀਂ ਰੈਂਡਮ ਟ੍ਰੇਡ ਕਰਕੇ ਆਪਣਾ ਲਾਸ ਕਰਵਾਉਂਦੇ ਜੋ। ਸੋ ਵੱਡਾ ਮੂਵ ਵੀ ਇਸ ਤਰੀਕੇ ਦੇ ਨਾਲ ਤੁਹਾਡਾ ਫੜਿਆ ਜਾਊਗਾ। ਇਹ ਜਿਹੜੀਆਂ ਤਿੰਨੇ ਸਮੱਸਿਆਵਾਂ ਨਾ, ਤਿੰਨੇ ਸਮੱਸਿਆਵਾਂ ਦਾ ਹੱਲ ਤੁਹਾਡਾ ਇਸ ਵੀਡੀਓ ਦੇ ਵਿੱਚ ਹੋ ਜਾਊਗਾ। ਇਸ ਕਰਕੇ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਦੇਖਿਓ। ਅੱਜ ਵਾਲੀ ਵੀਡੀਓ ਬਹੁਤ ਛੋਟੀ ਹੋਊਗੀ, ਜ਼ਿਆਦਾ ਲੰਬੀ ਨਹੀਂ ਹੋਊਗੀ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਆਪਾਂ ਇੱਕ ਇੰਡੀਕੇਟਰ ਇਸਤੇਮਾਲ ਕਰਨਾ ਤੇ ਇੰਡੀਕੇਟਰ ਦੇ ਨਾਲ ਨਾਲ ਦੋ ਪੈਟਰਨ ਆਪਾਂ ਇਸਤੇਮਾਲ ਕਰਨੇ ਆ, W pattern ਤੇ M pattern. Time frame ਦੀ ਜੇ ਆਪਾਂ ਗੱਲ ਕਰੀਏ, ਪੰਦਰਾਂ ਮਿੰਟ ਦਾ ਟਾਈਮ ਫਰੇਮ ਆਪਾਂ ਇਹਦੇ ਵਿੱਚ ਇਸਤੇਮਾਲ ਕਰਨਾ, ਪੰਦਰਾਂ ਮਿੰਟ ਦਾ ਟਾਈਮ ਫਰੇਮ। ਤੇ ਸਭ ਤੋਂ ਪਹਿਲਾਂ ਆਪਾਂ ਇੰਡੀਕੇਟਰ ਨੂੰ ਰਿਮੂਵ ਕਰਦੇ ਹਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਇੱਥੇ ਤੁਹਾਨੂੰ ਐਡ ਕਰਕੇ ਵਿਖਾ ਦਿੰਦੇ ਹਾਂ। ਇੰਡੀਕੇਟਰ ਤੇ ਆਪਾਂ ਜਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇੱਥੇ ਸਰਚ ਕਰਾਂਗੇ ਬੋਲਿੰਜਰ ਬੈਂਡਸ। ਸੋ ਇਸ ਇੰਡੀਕੇਟਰ ਦਾ ਨਾਮ ਹੈ ਬੋਲਿੰਜਰ ਬੈਂਡਸ। ਸੋ ਇਸ ਇੰਡੀਕੇਟਰ ਦੇ ਵਿੱਚ ਤੁਹਾਨੂੰ ਨਾ ਤਿੰਨ ਲਾਈਨਾਂ ਸ਼ੋ ਹੋਣਗੀਆਂ, ਇੱਕ ਥੱਲੇ, ਇੱਕ ਵਿਚਕਾਰ, ਇੱਕ ਉੱਤੇ। ਉੱਤੇ ਵਾਲੀ ਲਾਈਨ ਰੈਜ਼ਿਸਟੈਂਸ ਆ, ਥੱਲੇ ਵਾਲੀ ਲਾਈਨ ਸਪੋਰਟ ਆ ਤੇ ਜਿਹੜੀ ਵਿਚਕਾਰ ਵਾਲੀ ਲਾਈਨ ਹੈ ਨਾ, ਇਹ ਆ ਸਿੰਪਲ ਮੂਵਿੰਗ ਐਵਰੇਜ ਦੀ ਲਾਈਨ, ਸਿੰਪਲ ਮੂਵਿੰਗ ਐਵਰੇਜ ਦੀ ਲਾਈਨ। ਸੋ ਵਿਚਕਾਰ ਵਾਲੀ ਲਾਈਨ ਜਿਹੜੀ ਇਹ ਉਨੀ ਇੰਪੋਰਟੈਂਟ ਨਹੀਂਗੀ। ਜਿਹੜੀ ਉੱਤੇ ਵਾਲੀ ਲਾਈਨ ਹੈ ਤੇ ਥੱਲੇ ਵਾਲੀ ਲਾਈਨ ਆ, ਇਹ ਟ੍ਰੇਡ ਕਰਨ ਵਾਸਤੇ ਆ। ਜਦੋਂ ਦੇਖੋ ਥੱਲੇ ਵਾਲੀ ਲਾਈਨ ਕੋਲ ਆਉਂਦੀ ਆ, ਫਿਰ ਉਸ ਤੋਂ ਬਾਅਦ ਆ ਮਾਰਕੀਟ ਦੇ ਉੱਤੇ ਜਾਣ ਦੇ ਚਾਂਸ ਆ। ਜਦੋਂ ਉੱਤੇ ਵਾਲੀ ਲਾਈਨ ਕੋਲ ਮਾਰਕੀਟ ਜਾਂਦੀ ਹੈ, ਫਿਰ ਉਸ ਤੋਂ ਬਾਅਦ ਮਾਰਕੀਟ ਦੇ ਥੱਲੇ ਜਾਣ ਦੇ ਚਾਂਸ। ਸੋ ਇਹ ਸਪੋਰਟ ਤੇ ਰੈਜ਼ਿਸਟੈਂਸ ਵਾਂਗ ਕੰਮ ਕਰਦੀ ਹੈ। ਹੁਣ ਤੁਹਾਨੂੰ ਦੇਖੋ ਇਹਦੇ ਵਿੱਚ ਟ੍ਰੈਂਡ ਵੀ ਪਤਾ ਕਰਨ ਦੀ ਕੋਈ ਲੋੜ ਨਹੀਂਗੀ, ਬਸ ਸਿੰਪਲ ਥੱਲੇ ਵਾਲੀ ਲਾਈਨ ਕੋਲ ਜੇ ਜਾਂਦੀ ਹੈ, ਥੱਲੇ ਵਾਲੀ ਲਾਈਨ ਤੇ ਕੋਈ ਪੈਟਰਨ ਬਣਦਾ, ਫਿਰ ਕਾਲ ਸਾਈਡ ਤੁਸੀਂ ਉੱਤੇ ਵਾਸਤੇ ਟ੍ਰੇਡ ਕਰ ਸਕਦੇ ਜੋ। ਉੱਤੇ ਵਾਲੀ ਲਾਈਨ ਕੋਲ ਜਦੋਂ ਜਾਂਦੀ ਆ, ਇਹ ਰੈਜ਼ਿਸਟੈਂਸ ਆ, ਸੋ ਉੱਥੇ ਕੋਈ ਪੈਟਰਨ ਬਣਦਾ, ਫਿਰ ਤੁਸੀਂ ਥੱਲੇ ਵਾਸਤੇ ਟ੍ਰੇਡ ਕਰ ਸਕਦੇ ਹੋ। ਹੁਣ ਪੈਟਰਨ ਕਿਹੜਾ ਆਪਾਂ ਇਹਦੇ ਵਿੱਚ ਇਸਤੇਮਾਲ ਕਰਨਾ ਹੈ? W pattern ਤੇ M pattern. W pattern ਤੇ M pattern ਆਪਾਂ ਇਹਦੇ ਵਿੱਚ ਇਸਤੇਮਾਲ ਕਰਨਾ। ਸੋ ਦੇਖੋ, ਹੁਣ ਦੇਖੋ ਇੱਥੇ ਉੱਤੇ ਵਾਲੀ ਲਾਈਨ ਦੇ ਕੋਲ M pattern ਬਣਿਆ, M pattern ਬਣਿਆ ਤੇ ਉਸ ਤੋਂ ਬਾਅਦ ਤੁਸੀਂ ਦੇਖੋ ਕਿੱਡਾ ਵੱਡਾ ਫਾਲ ਆਇਆ। ਤੇ M pattern ਦੇ ਵਿੱਚ ਤੁਹਾਨੂੰ ਪਤਾ ਹੀ ਸਟਾਪ ਲਾਸ ਕਿੱਥੇ ਰੱਖਣਾ, ਆਪਾਂ ਇੱਥੇ ਸਟਾਪ ਲਾਸ ਰੱਖਣਾ ਹੁੰਦਾ। ਸਟਾਪ ਲਾਸ ਤੁਸੀਂ ਦੇਖੋ ਛੋਟਾ ਜਿਹਾ ਤੇ ਪ੍ਰੋਫਿਟ ਕਿੱਡਾ ਵੱਡਾ। ਤੇ ਜੇ ਆਪਾਂ ਗੱਲ ਕਰੀਏ ਕਿ ਇਹਦੇ ਵਿੱਚ ਐਗਜ਼ਿਟ ਕਿੱਥੇ ਕਰਨਾ, ਸੋ ਦੇਖੋ ਉਤਲੀ ਲਾਈਨ ਦੇ ਕੋਲ M pattern ਬਣਿਆ, ਸੋ ਉਤਲੀ ਲਾਈਨ ਤੋਂ ਥੱਲੇ ਵਾਲੀ ਲਾਈਨ ਤੱਕ ਮਾਰਕੀਟ ਨੇ ਆਉਣਾ ਹੁੰਦਾ। ਸੋ ਜਦੋਂ ਥੱਲੇ ਵਾਲੀ ਥੱਲੇ ਵਾਲੀ ਲਾਈਨ ਕੋਲ ਆ ਜਾਂਦੀ ਆ ਤੇ ਉੱਥੇ ਜਾ ਕੇ ਆਪਾਂ ਐਗਜ਼ਿਟ ਕਰ ਦੇਣਾ, ਆਪਣਾ ਪ੍ਰੋਫਿਟ ਬੁੱਕ ਕਰ ਲੈਣਾ। M pattern ਹੋ ਗਿਆ ਤੇ ਦੂਜਾ ਆਪਾਂ ਜਿਹੜਾ ਪੈਟਰਨ ਯੂਜ਼ ਕਰਨਾ ਉਹ ਆਪਾਂ ਕਰਨਾ ਹੈ W pattern. So W pattern ਤੇ ਕਰ ਸਕਦੇ ਜੋ ਤੇ M pattern ਤੇ ਕਰ ਸਕਦੇ ਜੋ। ਜੇ ਥੱਲੇ ਵਾਲੀ ਲਾਈਨ ਤੇ ਆਇਆ, W pattern ਬਣਦਾ, ਫਿਰ ਉੱਤੇ ਵਾਸਤੇ ਟ੍ਰੇਡ ਕਰਨੀ ਹੈ ਕਾਲ ਸਾਈਡ। ਤੇ ਜੇ ਦੇਖੋ ਉੱਤੇ ਵਾਲੀ ਲਾਈਨ ਦੇ ਕੋਲ ਗਈ ਹੈ ਮਾਰਕੀਟ, ਉੱਥੋਂ ਕੋਈ M pattern ਬਣਦਾ, ਫਿਰ ਤੁਸੀਂ ਪੁੱਟ ਸਾਈਡ ਥੱਲੇ ਵਾਸਤੇ ਟ੍ਰੇਡ ਕਰਨੀ ਹੈ। ਸੋ ਸਿੰਪਲ ਇਹੀ ਤਰੀਕਾ ਹੈ, ਕੋਈ ਇਹਦੇ ਵਿੱਚ ਕੋਈ ਰਾਕੇਟ ਸਾਇੰਸ ਨਹੀਂ ਗੀ। ਪਰ ਤੁਹਾਡੇ ਦੇਖੋ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਊਗਾ, ਤੁਹਾਨੂੰ ਵੱਡੇ ਮੂਵ, ਵੱਡੇ ਟਾਰਗੇਟ, ਵੱਡੇ ਪ੍ਰੋਫਿਟ ਵੀ ਮਿਲਣਗੇ ਛੋਟੇ ਜਿਹੇ ਸਟਾਪ ਲਾਸ ਤੇ। ਤੇ ਤੁਹਾਨੂੰ ਦੇਖੋ ਸਪੋਰਟ ਰੈਜ਼ਿਸਟੈਂਸ ਮੈਨੂਅਲੀ ਲਾਉਣ ਦੀ ਲੋੜ ਨਹੀਂਗੀ, ਤੁਹਾਨੂੰ ਟ੍ਰੈਂਡ ਪਤਾ ਕਰਨ ਦੀ ਲੋੜ ਨਹੀਂਗੀ, ਬਸ ਇੰਡੀਕੇਟਰ ਯੂਜ਼ ਕਰੋ। ਤੇ ਇਸ ਇੰਡੀਕੇਟਰ ਦੇ ਨਾਲ ਨਾਲ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਐਮ ਪੈਟਰਨ, ਜੇ ਉੱਤੇ ਵਾਲੀ ਲਾਈਨ ਕੋਲ ਗਈ ਹੈ ਐਮ ਪੈਟਰਨ ਦਾ ਧਿਆਨ ਰੱਖੋ, ਜੇ ਥੱਲੇ ਵਾਲੀ ਲਾਈਨ ਕੋਲ ਆਈ ਹੈ ਫਿਰ ਡਬਲਿਊ ਪੈਟਰਨ ਦਾ ਧਿਆਨ ਰੱਖੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।